ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਨਮੁਖ ਹੋਏ ਹਾਂ ਜੀ ਪੰਜਾਬੀ ਕਹਾਣੀ ਲੈ ਕੇ। ਇਹ ਕਹਾਣੀ ਸਰਦਾਰ ਗੁਰਦਿਆਲ ਸਿੰਘ ਦੀ ਕਲਮ ਤੋਂ ਹੈ, ਮੁੱਲ ਦੀ ਤੀਵੀਂ। ਇੱਕ ਮੁੱਲ ਦੀ ਤੀਵੀਂ ਕਹਾਣੀ ਵੀਨਾ ਵਰਮਾ ਦੁਆਰਾ ਵੀ ਲਿਖੀ ਗਈ ਹੈ, ਪਰ ਜਿਹੜੀ ਆਪਾਂ ਤੁਹਾਨੂੰ ਕਹਾਣੀ ਸੁਣਾ ਰਹੇ ਹਾਂ, ਇਹ ਸਰਦਾਰ ਗੁਰਦਿਆਲ ਸਿੰਘ ਦੀ ਕਲਮ ਤੋਂ ਹੈ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਜੀ, ਬਹੁਤ ਹੀ ਸੋਹਣੀ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਜੀ ਸਰਦਾਰ ਗੁਰਦਿਆਲ ਸਿੰਘ ਦੀ ਕਲਮ ਤੋਂ ਪੰਜਾਬੀ ਕਹਾਣੀ ਮੁੱਲ ਦੀ ਤੀਵੀਂ। ਮੱਘਰ ਨੂੰ ਤੀਵੀਂ ਲਿਆਂਦਿਆਂ ਅਜੇ ਚਾਰ ਪੰਜ ਕੁ ਦਿਨ ਹੀ ਹੋਏ ਸਨ, ਜਿੱਦੇ ਸੰਤੀ ਨੇ ਪਾਖਰ ਨੂੰ ਮੱਘਰ ਦੇ ਘਰ ਸ਼ਰਾਬ ਪੀਂਦਿਆਂ ਤੇ ਹਾਹਾ ਹੀ ਹੀ ਕਰਦਿਆਂ ਵੇਖਿਆ, ਸੰਤੀ ਦੇ ਸੱਤੀਂ ਕੱਪੜੀਂ ਅੱਗ ਲੱਗ ਗਈ। ਜਦੋਂ ਸ਼ਰਾਬ ਦਾ ਰੱਜਿਆ ਪਾਖਰ ਅੱਧੀ ਰਾਤ ਨੂੰ ਘਰ ਮੁੜਿਆ ਤਾਂ ਸੰਤੀ ਉਹਨੂੰ ਬਘਿਆੜੀ ਵਾਂਗ ਪੈ ਗਈ। ਜੇ ਏਦੂੰ ਮੁੜ ਕੇ ਮੈਂ ਸ਼ਰੀਕਾਂ ਦੀ ਦੇਹਲੀ ਟੱਪਦਾ ਵੇਖ ਲਿਆ ਤਾਂ ਸਣੇ ਤੇਰੇ ਸਾਰਿਆਂ ਦੇ ਸੀਰਮੇ ਖਿੱਚ ਦੂੰ। ਲਾਲ ਰੱਤੀ ਹੋ ਕੇ ਸੰਤੀ ਗੱਜੀ। ਪਾਖਰ ਨੇ ਨਸ਼ੇ ਵਿੱਚ ਗੜੂੰਦ ਅੱਖਾਂ ਉਹਦੇ ਵੱਲ ਪੁੱਟੀਆਂ ਤੇ ਬਿਨਾਂ ਕੁਝ ਬੋਲਿਆਂ ਚੱਲਿਆਂ ਕੌਲੇ ਨਾਲ ਪਈ ਸਲੰਗ ਚੁੱਕ ਕੇ ਉਹਦੇ ਵੱਲ ਵਗਾਹ ਮਾਰੀ, ਪਰ ਉਹਦੇ ਪੈਰ ਥਿੜਕਣ ਕਰਕੇ ਸੰਤੀ ਨੂੰ ਨਾ ਵੱਜੀ। ਜਦੋਂ ਪਾਖਰ ਫੇਰ ਸਲੰਗ ਚੁੱਕਣ ਲਈ ਔਲਿਆ ਤਾਂ ਸੰਤੀ ਨੇ ਜੇਰਾ ਕਰਕੇ ਉਹਨੂੰ ਧੱਕਾ ਮਾਰਿਆ ਤੇ ਉਹ ਢਿੱਗ ਵਾਂਗ ਮੰਜੇ ਉੱਤੇ ਜਾ ਪਿਆ। ਉੱਥੇ ਪਿਆ ਉਹ ਸੰਤੀ ਨੂੰ ਮੰਦਾ ਬੋਲਦਾ ਰਿਹਾ, ਗਾਲ੍ਹਾਂ ਕੱਢਦਾ ਰਿਹਾ। ਰੌਲਾ ਸੁਣ ਕੇ ਨਿਆਣੇ ਜਾਗ ਪਏ ਤੇ ਉਹਨਾਂ ਉੱਭੜ ਵਾਹਿਆਂ ਚੀਕ ਚਿਹਾੜਾ ਪਾ ਦਿੱਤਾ। ਇਹ ਉਹਨਾਂ ਦੇ ਘਰ ਪਹਿਲੀ ਅਭਾਗੀ ਰਾਤ ਸੀ। ਉਹਨਾਂ ਦੇ ਵਿਆਹ ਨੂੰ ਚੌਦਾਂ ਵਰ੍ਹੇ ਹੋ ਗਏ ਸਨ। ਜਿਸ ਪਾਖਰ ਨੇ ਕਦੇ ਸੰਤੀ ਨੂੰ ਵਾਹ ਲੱਗਦੀ ਓਏ ਨਹੀਂ ਸੀ ਆਖੀ, ਹੁਣ ਉਹ ਭੈੜੀਆਂ ਗਾਲ੍ਹਾਂ ਕੱਢਦਿਆਂ ਰਤਾ ਨਹੀਂ ਸੀ ਝੱਕਦਾ। ਸ਼ਰਾਬ ਪੀ ਕੇ ਨਿੱਤ ਉਹਦੇ ਹੱਡ ਕੁੱਟ ਧਰਦਾ ਸੀ ਤੇ ਸੰਤੀ ਵੀ, ਜਿਹੜੀ ਕਦੇ ਕਿਸੇ ਸੱਤ ਬੇਗਾਨੇ ਨੂੰ ਉੱਚਾ ਨਹੀਂ ਸੀ ਬੋਲਦੀ ਹੁੰਦੀ, ਹੁਣ ਸਾਰਿਆਂ ਨੂੰ ਵੱਢੂ ਖਾਊਂ ਕਰਦੀ ਰਹਿੰਦੀ। ਪਾਖਰ ਤੋਂ ਗਾਲ੍ਹਾਂ ਖਾ ਕੇ, ਹੱਡ ਭੰਨਾ ਕੇ ਵੀ ਚੁੱਪ ਨਹੀਂ ਸੀ ਕਰਦੀ। ਜੋ ਮੂੰਹ ਆਉਂਦਾ ਆਖੀ ਜਾਂਦੀ ਤੇ ਇਉਂ ਗੱਲ ਦਿਨੋਂ ਦਿਨ ਉਲਝਦੀ ਗਈ। ਰੰਗੀਂ ਵਸਦਾ ਘਰ ਨਰਕ ਬਣਦਾ ਗਿਆ। ਮੱਘਰ ਪਾਖਰ ਦਾ ਵੱਡਾ ਭਰਾ ਸੀ। ਪਹਿਲੇ ਦਿਨੋਂ ਕੁਝ ਸਿੱਧਰਾ ਤੇ ਲਾਈ ਲੱਗ ਜਿਹਾ ਹੋਣ ਕਰਕੇ ਘਰੇ ਕੁਝ ਗਰੀਬੀ ਹੋਣ ਕਰਕੇ ਵਿਆਹਿਆ ਨਹੀਂ ਸੀ ਗਿਆ। ਜਿੱਦੇਂ ਦਾ ਪਾਖਰ ਦਾ ਵਿਆਹ ਹੋਇਆ ਸੀ, ਉਹ ਉਸੇ ਦੇ ਚੁੱਲ੍ਹੇ ਉੱਤੇ ਰਹਿੰਦਾ ਸੀ। ਪਰ ਕਈ ਵਰ੍ਹੇ ਹੋਏ ਖਾਊ ਯਾਰਾਂ ਦੇ ਹੱਥ ਚੜ੍ਹ ਕੇ ਜਦੋਂ ਉਹ ਪਾਖਰ ਨਾਲੋਂ ਅੱਡ ਹੋ ਗਿਆ ਸੀ ਤਾਂ ਆਪਣੇ ਹਿੱਸੇ ਦੀ ਜ਼ਮੀਨ ਥੋੜ੍ਹੇ ਚਿਰ ਵਿੱਚ ਹੀ ਖੋਰ ਲਈ। ਜਿਹੜੀ ਦੋ ਚਾਰ ਵਿੱਘੇ ਕਿਸੇ ਤਰ੍ਹਾਂ ਬਚ ਰਹੀ, ਅਖੀਰ ਉਹ ਵੇਚ ਕੇ ਵੀ ਉਹਨੇ ਭੇਡਾਂ ਲੈ ਲਈਆਂ। ਤੇ ਫਿਰ ਹੌਲੀ-ਹੌਲੀ ਜਦੋਂ ਸਭ ਖਾਊ ਯਾਰ ਪਾਸਾ ਵੱਟ ਗਏ ਤਾਂ ਪਿਛਲੇ ਵਰ੍ਹੇ ਉਹ ਮੁੜ ਪਾਖਰ ਦੇ ਗੋਡੇ ਮੁੱਢ ਆ ਬੈਠਾ। ਭਰਾ ਸੀ, ਉਹਨੂੰ ਸਾਂਭਣਾ ਪਿਆ। ਸੰਤੀ ਭਾਵੇਂ ਇਸ ਗੱਲ ਤੇ ਰਾਜ਼ੀ ਨਹੀਂ ਸੀ, ਪਰ ਪਾਖਰ ਨੇ ਉਹਨੂੰ ਆਖ ਵੇਖ ਕੇ ਮਨਾ ਲਿਆ। ਪਰ ਏਦੂੰ ਥੋੜ੍ਹੇ ਚਿਰ ਪਿੱਛੋਂ ਹੀ ਉਹ ਉਹਨਾਂ ਹੀ ਖਾਊ ਯਾਰਾਂ ਦੇ ਮੁੜ ਧੱਕੇ ਚੜ੍ਹ ਗਿਆ। ਐਤਕੀਂ ਉਸ ਅੱਧਾ ਘਰ ਵੰਡਾ ਕੇ ਵਿਚਾਲੇ ਕੰਧ ਕੱਢ ਲਈ। ਫੇਰ ਉਦੂੰ ਥੋੜ੍ਹੇ ਦਿਨਾਂ ਮਗਰੋਂ ਹੀ ਉਹਨੇ ਇਹ ਚੰਦ ਚੜ੍ਹਾ ਦਿੱਤਾ, ਭੇਡਾਂ ਵੇਚ ਕੇ ਕਿਤੋਂ ਮੁੱਲ ਦੀ ਤੀਵੀਂ ਲੈ ਆਂਦੀ। ਸੰਤੀ ਨੂੰ ਸੂਹ ਲੱਗੀ ਕਿ ਇਸ ਕੰਮ ਵਿੱਚ ਪਾਖਰ ਦਾ ਵੀ ਹੱਥ ਸੀ। ਉਸ ਗੱਲੀਂ ਬਾਤੀਂ ਇਹ ਭੇਤ ਕੱਢਣ ਦਾ ਯਤਨ ਕੀਤਾ, ਪਰ ਪਾਖਰ ਨੇ ਪੈਰਾਂ ਉੱਤੇ ਪਾਣੀ ਨਾ ਪੈਣ ਦਿੱਤਾ। ਮੱਘਰ ਦੀ ਤੀਵੀਂ ਦਾ ਪੈਰ ਪੈਂਦਿਆਂ ਹੀ ਜਿਵੇਂ ਸੰਤੀ ਦਾ ਘਰ ਨਰਕ ਬਣ ਗਿਆ। ਉਦੋਂ ਅਗਲੇ ਦਿਨ ਹੀ ਸੰਤੀ ਨੂੰ ਪਾਖਰ ਦਾ ਰੱਥ ਵਿਗੜਿਆ ਦਿਸਿਆ ਤੇ ਚੌਥੇ ਪੰਜਵੇਂ ਦਿਨ ਜਦੋਂ ਪਾਖਰ ਨੂੰ ਉਸ ਰਾਤ ਸੰਤੀ ਨੇ ਮੱਘਰ ਦੇ ਘਰ ਸ਼ਰਾਬ ਪੀਂਦਿਆਂ ਵੇਖਿਆ ਤਾਂ ਉਹਦਾ ਸ਼ੱਕ ਪੱਕਾ ਹੋ ਗਿਆ। ਉਹ ਦਿਨ ਹੱਦ ਮੁੜੀ ਸੰਤੀ ਨੂੰ ਮੱਘਰ ਦੀ ਤੀਵੀਂ ਜ਼ਹਿਰ ਦਿਸਣ ਲੱਗ ਪਈ। ਕਦੇ-ਕਦੇ ਉਹਦਾ ਜੀਅ ਕਰਦਾ ਇਸ ਕਲਮੂਹੀ ਡੈਣ ਦੇ ਵੱਢ ਕੇ ਡੱਕਰੇ ਕਰ ਦੇਵੇ ਤੇ ਇਸੇ ਕਰਕੇ ਹਰਖ ਨਾਲ ਕਈ ਵਾਰ ਉਹ ਵਿਹੜੇ ਵਿੱਚ ਖੜੋ ਕੇ ਉਹਨੂੰ ਗਾਲ੍ਹਾਂ ਕੱਢਣ ਲੱਗ ਪੈਂਦੀ। ਪਰ ਪਤਾ ਨਹੀਂ ਉਹ ਤੀਵੀਂ ਕਿਹੋ ਜਿਹੀ ਸੀ ਕਿ ਉਹਨੇ ਇੱਕ ਦਿਨ ਵੀ ਸੰਤੀ ਨੂੰ ਮੋੜ ਕੇ ਮੰਦਾ ਨਾ ਆਖਿਆ। ਸਗੋਂ ਜਦੋਂ ਸੰਤੀ ਗਾਲ੍ਹਾਂ ਕੱਢਦੀ, ਉਹ ਚੁੱਪ ਕਰਕੇ ਅੰਦਰ ਜਾ ਵੜਦੀ। ਸੰਤੀ ਨੇ ਅੱਜ ਤਾਈਂ ਚੱਜ ਨਾਲ ਉਹਦਾ ਮੂੰਹ ਮੱਥਾ ਵੀ ਨਹੀਂ ਸੀ ਵੇਖਿਆ। ਕਦੇ-ਕਦੇ ਸੰਤੀ ਨੂੰ ਇੰਜ ਜਾਪਦਾ ਜਿਵੇਂ ਉਹ ਕੰਧ ਨਾਲ ਲੜ ਰਹੀ ਹੋਵੇ ਤੇ ਜਦੋਂ ਉਹਦਾ ਕ੍ਰੋਧ ਮੱਠਾ ਪੈਂਦਾ ਤਾਂ ਉਹਨੂੰ ਆਪਣੇ ਆਪ ਕੋਲੋਂ ਸ਼ਰਮ ਆਉਣ ਲੱਗਦੀ। ਪਰ ਪਾਖਰ ਵੱਲ ਵਹਿੰਦਿਆਂ ਉਹਦੇ ਅੰਦਰ ਇਹੋ ਅੱਗ ਮੁੜ ਭੜਕ ਪੈਂਦੀ। ਅਜੇ ਮੱਘਰ ਦੀ ਤੀਵੀਂ ਨੂੰ ਆਇਆਂ ਪੂਰਾ ਮਹੀਨਾ ਨਹੀਂ ਸੀ ਹੋਇਆ ਕਿ ਸੰਤੀ ਨੂੰ ਪਾਖਰ ਨੇ ਕਈ ਵਾਰੀ ਕੁੱਟ ਧਰਿਆ ਸੀ ਤੇ ਰਾਤ ਤਾਂ ਉਹਨੂੰ ਏਡੀ ਬੁਰੀ ਤਰ੍ਹਾਂ ਕੁੱਟਿਆ ਸੀ ਕਿ ਸੰਤੀ ਦੇ ਹੱਡ ਹੁਣ ਤਾਈਂ ਚਸਕੀ ਜਾਂਦੇ ਸੀ। ਸਵੇਰੇ ਉਹ ਤੋਂ ਬਲਦਾਂ ਨੂੰ ਪੱਠੇ ਪਾਉਣ ਲਈ ਵੀ ਨਹੀਂ ਸੀ ਉੱਠਿਆ ਗਿਆ। ਤੜਕੇ ਸੂਰਜ ਚੜ੍ਹੇ ਜਦੋਂ ਭੁੱਖਣ ਭਾਣੇ ਬਲਦਾਂ ਨੂੰ ਲੈ ਕੇ ਪਾਖਰ ਜੋਤਾ ਲਾਉਣ ਤੁਰ ਪਿਆ ਸੀ ਤਾਂ ਸੰਤੀ ਅੱਧ ਮੋਏ ਸੱਪ ਵਾਂਗ ਮੰਜੀ ਤੇ ਪਈ ਵਿਹੁ ਘੋਲਦੀ ਰਹੀ ਸੀ।
ਹੁਣ ਸੂਰਜ ਛਿਪਣ ਵਾਲਾ ਸੀ। ਪਾਖਰ ਅਜੇ ਖੇਤੋਂ ਨਹੀਂ ਸੀ ਮੁੜਿਆ। ਨਿਆਣੇ ਬਾਹਰ ਖੇਡਣ ਗਏ ਹੋਏ ਸਨ। ਸੰਤੀ ਨੇ ਮੰਜੇ ਉੱਤੇ ਪਿਆਂ-ਪਿਆਂ ਅੰਦਰ-ਬਾਹਰ ਝਾਕਿਆ ਤੇ ਸਾਂਝੀ ਕੰਧ ਉੱਤੋਂ ਦੀ ਉਹਨੂੰ ਮੱਘਰ ਦੀ ਤੀਵੀਂ ਦਾ ਸਿਰਕਾ ਦਿਸ ਪਿਆ। ਉਹਦੇ ਅੰਦਰ ਪੰਘਰੇ ਹੋਏ ਲੋਹੇ ਵਰਗੀ ਕੋਈ ਸ਼ੈ ਰਿੱਝਣ ਲੱਗ ਪਈ ਤੇ ਸਾਰੇ ਪਿੰਡੇ ਵਿੱਚੋਂ ਲਾਟਾਂ ਨਿਕਲਣ ਲੱਗ ਪਈਆਂ। ਦੂਜੇ ਪਲ ਸੰਤੀ ਮੰਜੇ ਤੋਂ ਉੱਠ ਕੇ ਬਰੋਲੇ ਵਾਂਗ ਵਿਹੜੇ ਵਿੱਚ ਆ ਗਈ। ਵਿਹੜੇ ਵਿੱਚ ਪਿਆ ਟੋਕਾ ਉਹਨੇ ਚੁੱਕਿਆ ਤੇ ਖੁਰਲੀ ਉੱਤੋਂ ਦੀ ਚੜ੍ਹ ਕੇ ਸਾਂਝੀ ਕੰਧ ਟੱਪਦਿਆਂ ਮੱਘਰ ਦੇ ਵਿਹੜੇ ਵਿੱਚ ਛਾਲ ਮਾਰ ਦਿੱਤੀ। "ਹੋ ਜਾ ਤਕੜੀ ਮੇਰੀ ਸੌਂਕਣੇ, ਅੱਜ ਤੇਰਾ ਕਾਲਜਾ ਕੱਢ ਕੇ ਖਾਊਂ।" ਛਾਲ ਮਾਰਦਿਆਂ ਉਹਨੇ ਟੋਕਾ ਮੱਘਰ ਦੀ ਤੀਵੀਂ ਵੱਲ ਉਲਾਰਦਿਆਂ ਵਹਿਸ਼ੀਆਨਾ ਆਵਾਜ਼ ਵਿੱਚ ਕਿਹਾ। ਸੰਤੀ ਦੀਆਂ ਭਿਆਨਕ ਅੱਖਾਂ ਵੇਖ ਕੇ ਮੱਘਰ ਦੀ ਤੀਵੀਂ ਦੇ ਔਸਣ ਮਾਰੇ ਗਏ। ਪਰ ਜਦੋਂ ਸੰਤੀ ਨੇ ਉਹਦੇ ਵੱਲ ਵਗਾਹਵਾਂ ਟੋਕਾ ਚਲਾਇਆ ਤਾਂ ਉਸ ਡਰ ਨਾਲ ਥਿੜਕਦੀ ਆਵਾਜ਼ ਵਿੱਚ ਤਰਲਾ ਕੀਤਾ, "ਨਾ, ਨਾ ਮਾਰੀਂ ਮੇਰੀ ਭੈਣ," ਤੇ ਉਹ ਕੰਧ ਦੇ ਨਾਲ ਲੱਗ ਗਈ। ਟੋਕਾ ਮੱਘਰ ਦੀ ਤੀਵੀਂ ਦੀ ਸਲਵਾਰ ਵਿੱਚ ਵੱਡਾ ਸਾਰਾ ਭਰਾੜ ਖੋਲ੍ਹ ਕੇ ਅਗਲੇ ਥੰਮਲੇ ਵਿੱਚ ਚਾਰ ਉਂਗਲਾਂ ਡੂੰਘਾ ਜਾ ਖੁੱਭਿਆ। ਸੰਤੀ ਨੇ ਜਦੋਂ ਡਰਾਉਣੀਆਂ ਅੱਖਾਂ ਨਾਲ ਕੰਧ ਵਿੱਚ ਖੁੱਭੇ ਟੋਕੇ ਤੇ ਮੱਘਰ ਦੀ ਤੀਵੀਂ ਦੇ ਰਤਹੀਣ ਹੋਏ ਬੱਗੇ ਮੂੰਹ ਤੇ ਸਹਿਮੀਆਂ ਮਰਨਾਊ ਅੱਖਾਂ ਵੱਲ ਵੇਖਿਆ ਤਾਂ ਉਹਦੇ ਅੰਦਰੋਂ ਜਿਵੇਂ ਸਾਰਾ ਸੱਤ ਨਿਕਲ ਗਿਆ। ਏਡਾ ਡਰਿਆ ਹੋਇਆ ਤੇ ਨਿਰਛਲ ਮਾਸੂਮ ਮੂੰਹ ਉਸ ਪਹਿਲੀ ਵਾਰ ਵੇਖਿਆ ਸੀ ਤੇ ਸੰਤੀ ਵਿੱਚ ਮੁੜ ਟੋਕਾ ਚੁੱਕਣ ਦੀ ਹਿੰਮਤ ਨਾ ਰਹੀ। ਉਹਦੇ ਸਾਰੇ ਅੰਗ ਝੂਠੇ ਪੈ ਗਏ, ਲੱਤਾਂ ਕੰਬਣ ਲੱਗ ਪਈਆਂ ਤੇ ਉਹ ਤੋਂ ਖੜੋਤਾ ਨਾ ਗਿਆ। ਕੰਧ ਨਾਲ ਮੋਢਾ ਲਾ ਕੇ ਉਹ ਮਸਾਂ ਡਿੱਗਣੋਂ ਬਚੀ। ਦੂਜੇ ਪਲ ਸੰਤੀ ਨੂੰ ਜਾਪਿਆ, ਉਹਦੀਆਂ ਅੱਖਾਂ ਅੱਗੇ ਹਨੇਰਾ ਛਾ ਰਿਹਾ ਸੀ ਤੇ ਇਸ ਹਨੇਰੇ ਵਿੱਚੋਂ ਕਿਸੇ ਦੀ ਸਹਿਮੀ ਆਵਾਜ਼ ਦਾ ਇੱਕ-ਇੱਕ ਅੱਖਰ ਉਹਦੀ ਹਿੱਕ ਵਿੱਚ ਸੂਈਆਂ ਵਾਂਗ ਚੁੱਭ ਰਿਹਾ ਸੀ। "ਜੇ ਤੂੰ ਮੇਰੇ ਕਰਕੇ ਏਡੀ ਦੁਖੀ ਐਂ ਤਾਂ ਮੈਂ, ਮੈਂ ਜਾਵਾਂਗੀ ਭੈਣ। ਮੈਨੂੰ ਮੋਈ ਨੂੰ ਮਾਰ ਕੇ ਕੀ ਕਰੇਂਗੀ ਭੈਣ? ਤੂੰ ਸੋਚਦੀ ਐਂ ਮੈਂ ਤੇਰੇ ਮਾਲਕ ਨੂੰ ਆਪਣੇ ਕੋਲ ਜਾਣ ਬੁੱਝ ਕੇ ਬੁਲਾਉਂਦੀ ਆਂ, ਉਹਨੂੰ ਦਾਰੂ ਪਿਆਨੀ ਆਂ, ਪਰ ਤੈਨੂੰ ਕੀ ਪਤਾ ਭੈਣ ਕਿ ਮੈਂ ਮੁੱਲ ਦਾ ਮਾਲ ਆਂ। ਮਾਲਕ ਨੇ ਜਿੱਥੇ ਖੜ੍ਹਾਈ ਖੜੋ ਗਈ, ਜਿੱਥੇ ਬਿਠਾਈ ਬਹਿ ਗਈ। ਮੇਰਾ ਉਜ਼ਰ ਕਾਹਦਾ? ਮੈਂ ਤੇ ਮਿੱਟੀ ਆਂ ਭੈਣ, ਇਹਨਾਂ ਮਰਦਾਂ ਮੇਰਾ ਚੰਮ ਵੀ ਚੂੰਡ ਲਿਆ।"
ਉਦੋਂ ਮੈਂ ਜਾਨ ਪਿਆਰੀ ਕਰ ਲਈ ਸੀ ਭੈਣ, ਪਰ ਮੈਨੂੰ ਹੋਰ ਜੱਗੋਂ ਕੀ ਚਾਹੀਦਾ ਜੇ ਕੁੱਤਿਆਂ ਕੋਲੋਂ ਮਾਸ ਤੁੜਾ ਕੇ ਮਰਨ ਨਾਲੋਂ ਤੇਰੇ ਹੱਥੋਂ ਮੁੱਕ ਜਾਵਾਂ। ਲੈ ਫੜ ਟੋਕਾ, ਹੁਣ ਮਾਰ ਭੈਣ, ਮਾਰ ਨਾ। ਤੇ ਸੰਤੀ ਬੇਸੁੱਧ ਹੋ ਕੇ ਡਿੱਗ ਪਈ। ਦੂਜੀ ਤੀਜੇ ਦਿਨ ਪਿੱਛੋਂ ਲੋਕਾਂ ਜਦੋਂ ਸੁਣਿਆ ਕਿ ਮੱਘਰ ਦੀ ਤੀਵੀਂ ਕਿਧਰੇ ਭੱਜ ਗਈ ਸੀ, ਤਾਂ ਸੰਤੀ ਮੰਜੇ ਉੱਤੇ ਪਈ ਝੱਲਿਆਂ ਵਾਂਗ ਆਪਣੇ ਆਪ ਨਾਲ ਬੋਲੀ ਜਾਂਦੀ ਸੀ। ਪਾਪਣ ਸੰਤੀਏ, ਤੂੰ ਉਹ ਤੋਂ ਇਹ ਵੀ ਨਾ ਪੁੱਛਿਆ ਕਿ ਉਹ ਵਿਚਾਰੀ ਕੌਣ ਸੀ, ਉਹਦਾ ਕੋਈ ਅੱਗਾ ਪਿੱਛਾ ਵੀ ਸੀ ਕਿ ਨਹੀਂ? ਜਿੱਥੋਂ ਟੁਕੜਾ ਜਾ ਖਾਵੇ, ਉਹ ਹੁਣ ਕਿੱਥੇ ਜਾਊ ਪਾਪਣੇ? ਹੇ ਦੋਹਾਂ ਜਹਾਨਾਂ ਦੀ ਏ ਮਾਰੀਏ ਸੰਤੀਏ, ਤੇਰਾ ਕਿੱਥੇ ਭਲਾ ਹੋਊ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਕੱਲ ਫਿਰ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।